ਮੂੰਹ ਸਿੱਧੇ ਤੇ ਬਣਾ। ਜੈ ਸ਼ੰਕਰ, ਜੈ ਨਾਗਰਿਕ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ patti ਤੇ ਪਿੰਡ ਗਰਾਸਰ। ਇਹ ਸਰਪੰਚ ਸਾਹਿਬ, ਮੈਂ ਕਿੰਨਾਂ ਦੇ ਘਰ ਆਇਆ ਹਾਂ?
ਹਾਂਜੀ, ਇਹ ਸਰਪੰਚ ਸਾਹਿਬ ਦੇ।
ਇਹ ਮੈਂ ਆਪਾਂ ਜੀ ਉਹਨਾਂ ਨਾਲ ਬਾਰੀ, ਇਹ ਸਰਪੰਚ ਸਾਹਿਬ ਉਹਨਾਂ ਦੇ ਘਰ ਘਰ ਆਇਆ ਹਾਂ।
ਹਾਂਜੀ ਹਾਂਜੀ, ਸਰਪੰਚ ਹਰਜੀਤ।
ਇਹ ਬੁਰਜ ਪਿੰਡ ਨਾ?
ਹਾਂਜੀ, ਬੁਰਜ ਪਿੰਡ ਹੈ ਜੀ।
ਮੈਂ ਵੈਸੇ ਹੀ ਰੌਲਾ ਪਾਉਣਾ ਕਿ ਵਾਕਿਆ ਤੇਰੀ ਸਰਵਿਸ ਫਾਸਟ ਆ ਪੂਰੀ।
ਨਹੀਂ ਨਹੀਂ, ਤੇਰੀ ਸਰਵਿਸ ਬਹੁਤ ਫਾਸਟ ਹੈ। ਅਸੀਂ ਜਿੰਨਾ ਚਿਰ ਫੋਨ ਲਾਇਆ ਤੇ 3 ਮਿੰਟਾਂ 'ਚ ਆ ਗਏ ਜੀ ਤੁਸੀਂ।
ਲਗਭਗ 5-6 ਕਿਲੋਮੀਟਰ ਪੈਂਦਾ ਮੈਨੂੰ ਘਰ ਤੋਂ।
ਹੈਗਾ ਜੀ, ਹੈਗਾ ਭਾਜੀ, ਹੈਗਾ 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 ਹੈਗਾ। ਬਹੁਤ ਛੇਤੀ ਆਏ ਤੁਸੀਂ।
ਦੋਸਤੋ, ਫਨੀਅਰ ਸੱਪ ਆ ਤੇ ਹੱਥ ਤੇ ਟੰਕੇ ਲੱਗੇ ਆ ਤੇ ਗਲਵਜ਼ ਨਹੀਂ ਹੈਗੇ ਤੇ ਇਹਨੂੰ ਸੇਫਟੀ ਨਾਲ ਫੜ ਹੀ ਲੈਣਾ ਵਾ।
ਨਹੀਂ।
ਵੈਸੇ ਸੱਪ ਨੂੰ ਹਮੇਸ਼ਾ ਗਲਵਜ਼ ਪਾ ਕੇ ਫੜਿਆ ਕਰੋ।
ਅੱਛਾ।
ਜਿੰਨੇ ਵੀ ਵੀਰ ਹੁੰਦੇ ਆ, ਕਿਉਂਕਿ ਬਿਨਾਂ ਗਲਵਜ਼ਾਂ ਤੋਂ ਇਸ ਚੀਜ਼ ਨੂੰ ਫੜਨਾ ਥੋੜਾ ਜਿਹਾ ਰਿਸਕ ਹੁੰਦਾ ਵਾ, ਪਰ ਫਿਰ ਵੀ ਅਸੀਂ ਚਲੋ ਇਹ ਚੀਜ਼ਾਂ ਨੂੰ ਫੜ ਹੀ ਲੈਣਾ ਹੁੰਦਾ ਵਾ।
ਹੂੰ ਹੂੰ
ਪਰ ਆਮ ਬੰਦਾ ਜਿਹੜਾ ਵਾ ਹੱਥ ਦੇ ਉੱਤੇ ਗਲਵਜ਼ ਪਾ ਕੇ ਫੜੇ।
ਹੂੰ।
ਪੰਜ ਹੋ ਗਿਆ ਯਾਰ।
ਠੀਕ ਆ, ਮੈਂ ਵੀ ਗਲਵਜ਼ ਪਾਉਣਾ ਵਾ।
ਨਹੀਂ ਨਹੀਂ, ਬਹੁਤ।
ਮੈਂ ਥੋੜਾ ਜਿਹਾ ਬਾਜ਼ਾਰ ਆਇਆ ਸੀ ਤੇ ਮੈਂ ਗਲਵਜ਼ ਲਿਆਂਦੇ ਨੇ, ਨਾ ਲਿਆਉਣ ਕਰਕੇ ਥੋੜੀ ਜਿਹੀ ਦਿੱਕਤ ਹੋ ਗਈ। ਤੇ ਸਾਵਣ ਦਾ ਮਹੀਨਾ ਚੱਲਣ ਡਿਆ ਤੇ ਵੈਸੇ ਵੀ ਚਲੋ ਸੱਪ ਵਗੈਰਾ ਬੜੇ ਫੜੀ ਦੇ ਆ ਤੇ ਬੜੇ ਨਿਕਲਦੇ ਆ। ਤੇ ਜਦੋਂ ਵੀ ਕਿਤੇ ਸੱਪ ਵਗੈਰਾ ਨਿਕਲਦੇ ਆ ਤੇ ਫੇਰ ਫੜਨੇ ਪੈਂਦੇ ਆ। ਦੋਸਤੋ, ਇਹਦਾ ਧਿਆਨ ਭਟਕਾਉਣ ਲਈ ਇੱਕ ਕੱਪੜਾ ਚਾਹੀਦਾ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ। ਪਰ ਇਹ ਸੱਪ ਫਨੀਅਰ ਆ, ਪਰ ਕੋਈ ਵੀ ਵੀਰ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰੇ, ਸਟਾਈਲ ਦੀ ਕਾਪੀ ਬਿਲਕੁਲ ਨਾ ਮਾਰੇ।
ਤੇਰਾ ਭਲਾ ਜੇ ਕੀ ਪੈਰ ਨੂੰ ਆਉਂਦਾ ਤੇਰੇ ਨੂੰ।
ਨਹੀਂ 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 ਜੀ, ਨਾ ਨਾ, ਸਾਨੂੰ ਪਤਾ ਇਹਨੂੰ ਕਿੱਥੋਂ ਬਾਈਟ ਕਰਨਾ, ਕਿੱਥੋਂ ਕੀ ਚੀਜ਼ ਕਰਨੀ ਆ। ਕੈਮਰਾਮੈਨ ਸਾਹਿਬ ਨੂੰ ਕਹਿੰਦੇ ਕਿ ਕੈਮਰਾਮੈਨ ਸਾਹਿਬ ਇੱਕ ਵਾਰੀ ਬੈਕ ਸਾਈਡ ਇਹਦੀ ਵਿਖਾਈ ਜਾਏ ਜ਼ੂਮ ਕਰਕੇ। ਅੱਜ ਮੈਨੂੰ ਕੈਮਰਾਮੈਨ ਸਾਹਿਬ ਬਹੁਤ ਵਧੀਆ ਮਿਲੇ ਆ। ਤੇ ਜਿੱਦਾਂ ਕਿ ਇਹਦੀ ਫਰੰਟ ਦੇ ਉੱਤੇ ਡਿਜ਼ਾਈਨ ਦੇਖ ਰਹੇ ਜੇ, ਇਹ ਲਗਭਗ ਹੀ ਫਨੀਅਰ ਸੱਪ ਆ। ਸਾਰੇ ਕਿਸੇ ਦਾ ਟਾਈਫਾਇਡ ਨਾਲ ਠੀਕ ਹੋਏ, ਕਿਸੇ ਨੂੰ ਯੂਰੀਆ ਕੈਸਟ ਆ, ਕਿਸੇ ਦਾ ਪੁਰਾਣੇ ਤੋਂ ਪੁਰਾਣਾ ਜ਼ਖਮ ਆ, ਤੇ ਉਹ ਚੀਜ਼ਾਂ ਦਾ ਟ੍ਰੀਟਮੈਂਟ ਕਰਦੇ ਆ ਨਾਲ। ਪਰ ਇਹ ਸੱਪ ਫਨੀਅਰ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। 40 ਕੁ ਮਿੰਟ ਦਾ ਟਾਈਮ ਦਿੰਦਾ ਬੰਦੇ ਨੂੰ ਬਾਈਟ ਕਰਕੇ, ਠੀਕ ਆ?
ਬਿਲਕੁਲ ਬਿਲਕੁਲ।
ਬਿਲਕੁਲ। ਤੇ ਇਹ ਸੱਪ ਛੇਤੀ ਬੰਦੇ ਦੇ ਅੰਦਰ ਜ਼ਹਿਰ ਨਹੀਂ ਸੁੱਟਦਾ, ਪਰ ਜੇ ਜ਼ਹਿਰ ਸੁੱਟੇ ਤਾਂ ਫੇਰ ਇਹਨੇ ਹੋ ਸਕਦਾ ਸਰਪੰਚ ਸਾਹਿਬ ਸੋਚ ਪਾ ਦੇਣੀ।
ਪਾ ਦੇਣੇ, ਬਿਲਕੁਲ ਬਿਲਕੁਲ।
ਤੇ ਅਸੀਂ ਤੇ ਇਹ ਗੱਲ ਆਨੇ ਆ ਵੀ ਆਪ ਸੱਪ ਫੜਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਅਸੀਂ ਖੁਦ ਰੋਜ਼ ਸੱਪ ਫੜਦੇ ਆ, ਮੇਰੇ ਵੀ ਹੱਥ ਦੇ ਉੱਤੇ ਲੜਿਆ ਹੋਇਆ, ਟੰਕੇ ਹੀ ਆ।
ਹੂੰ।
ਆ ਜਿਹੜੇ ਤੁਸੀਂ ਹੱਥ ਤੇ ਦੇਖ ਰਹੇ ਜੇ, ਮੈਂ ਇੱਕ ਗਲਵਜ਼ ਪਾਉਣਾ।
ਅੱਛਾ।
ਅੱਜ ਮੇਰੀ ਕਿੱਟ ਕੋਲ ਨਹੀਂ ਸੀ, ਜੇ ਗਲਵਜ਼ ਪਿਆ ਹੁੰਦਾ ਤੇ ਫੇਰ ਇਹ ਸੱਪ ਫੜਨਾ ਬੜਾ ਸੌਖਾ ਸੀ।
ਤੇ ਸੌਖਾ।
ਢੱਕਣ ਦਿਓ।
ਢੱਕਣ।
ਡੱਬਾ ਛੋਟਾ ਚਾਹੀਦਾ ਸਰਪੰਚ ਸਾਹਿਬ।
ਚਲੋ ਕੋਈ ਨਾ।
ਵੱਡਾ ਵਾ।
ਬੜੇ ਛੋਟੇ ਦੇ ਹੱਥ ਨਾਲ ਰੱਖ ਲਈਦਾ ਨਾ ਉੱਤੇ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰੀ ਉੱਪਰ ਵਿਖਾਇਆ ਜਾਏ।
ਹਾਂ।
ਕੈਮਰਾਮੈਨ ਸਾਹਿਬ ਆਇਓ ਮਾੜਾ ਜਿਹਾ ਇੱਧਰ। ਕਿੱਦਾਂ ਆਪਣੇ ਆਪ ਨੂੰ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰਦਾ ਵਾ।
ਕੈਮਰਾਮੈਨ ਤੇ
ਵੀਡੀਓ ਨਾ ਕੱਟਿਓ। ਕਿ ਇਹਦਾ ਟਾਈਫਾਇਡ ਨਾ ਠੀਕ ਹੁੰਦਾ ਏ, ਕਿਸੇ ਨੂੰ ਪੁਰਾਣੇ ਤੋਂ ਪੁਰਾਣਾ ਜ਼ਖਮ ਹੈ ਤਮੂਈ ਦਾ, ਤੇ ਨੰਬਰ ਹੈਗਾ 95 92 99 63 ਤੇ 35।
ਅੱਛਾ। ਆ ਨੰਬਰ ਤੁਹਾਡਾ ਨੰਬਰ ਅਸੀਂ ਸ਼ੇਅਰ ਕਰ ਲੈਣੇ, ਸਾਰੇ ਮੁੰਡਿਆਂ ਨੂੰ ਦੇ ਦਿੰਦੇ ਆ ਨੰਬਰ ਤੇ ਦੇ ਦੇਣਾ, ਵਿਚਾਰੇ ਨੂੰ ਗਾਂਹ ਦੇਣਗੇ ਲਿਆ।
ਬਾਕੀ ਸੋਸ਼ਲ ਮੀਡੀਆ ਤੇ ਸਿਰਫ ਟੈਲੈਂਟ ਹੀ ਵਿਖਾਈਦਾ ਵਾ। ਆ ਸਰਪੰਚ ਸਾਹਿਬ ਚਵਲਾਂ ਚੁਵਲਾਂ ਮਾਰੀਆਂ ਆਪਣੇ ਕੋਲ ਨਹੀਂ ਜਾਂਦੀਆਂ।
ਫੇਸਬੁੱਕ ਤੇ ਵੇਂਦੇ ਰਹਿੰਦੇ ਆ।
ਕਿੰਨੇ ਲੋਕ ਚਵਲਾਂ ਮਾਰ, ਹਾਂਜੀ, ਚਵਲਾਂ ਮਾਰ ਕੇ ਮਸ਼ਹੂਰ ਹੋਏ ਆ।
ਫੇਸਬੁੱਕ ਤੇ ਵੇਖੀਦਾ।
ਅਸੀਂ 4000 ਸੱਪ ਫੜ ਕੇ ਮਸ਼ਹੂਰ ਨਹੀਂ ਹੋਏ, ਤੇ ਪੂਜਾ ਸੰਘਾ ਜੀ ਤੀਜਾ ਚੌਥਾ ਵਿਆਹ ਕਰਾ ਕੇ ਮਸ਼ਹੂਰ ਹੋ ਗਈ।
ਆਹੋ।
ਲੋਕ ਜਦੋਂ ਸਾਡਾ ਟੈਲੈਂਟ ਵੇਖਣਾ ਪਸੰਦ ਹੀ ਨਹੀਂ ਕਰਦੇ, ਤੇ ਅਸੀਂ ਸੱਪਾਂ ਦੀ ਜਾਣਕਾਰੀ ਕਿਹੜੇ ਲੋਕਾਂ ਨੂੰ ਦੇਈਏ?
ਤੇ ਤੇਰਾ ਤੇ ਬਈ ਬਹੁਤ ਤਗੜਾ ਤਜਰਬਾ।
ਇਹ ਸੱਪ ਲੜੇ ਤੇ ਕੋਈ ਦੇਸੀ ਦਵਾਈ, ਕੋਈ ਹਕੀਮ, ਵੈਦ, ਜੋਗੀ, ਮਣਕਾ 200 ਨਾਜਾ ਕਾਟ ਨਹੀਂ ਜੇ ਕਰਦੀ।
ਹਾਂ। ਅੱਛਾ। ਬੱਲੇ।
ਮੇਰੀ 4000 ਵੀਡੀਓ, ਮੈਂ ਔਨ ਰਿਕਾਰਡ ਨੈਟ ਤੇ ਕਹਿੰਦਾ, ਇਹ ਸੱਪ ਤੇ ਸਿਰਫ ਇੰਜੈਕਸ਼ਨ, ਉਹ ਵੀ 40 ਮਿੰਟ 'ਚ ਬੰਦੇ ਨੂੰ ਲੜ ਗਏ ਲੱਗ ਗਏ।
ਉਹ ਵੀ ਸਰਕਾਰੀ ਹਸਪਤਾਲ ਹੀ ਹੋਣਗੇ ਕਿ
ਸਰਕਾਰੀ ਹਸਪਤਾਲ ਸਿਰਫ ਆਪਣੇ ਏਰੀਆ 'ਚ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ।
ਅੰਮ੍ਰਿਤਸਰ? ਹੋਰ ਭਾਈ patti ਨਹੀਂ ਹੈਗਾ?
patti ਨਹੀਂ ਹੈਗੀ। ਇਹ ਸੱਪ ਲੜੇ ਤੇ ਵਲਟੀਨੇਟਰ ਚਾਹੀਦਾ।
ਨਹੀਂ ਹੈਗਾ।
ਆਪਣੇ patti ਸਰਕਾਰੀ ਹਸਪੀਟਲ 'ਚ ਵਲਟੀਨੇਟਰ ਨਹੀਂ ਆ। ਪ੍ਰਾਈਵੇਟ ਸੰਧੂ ਟ੍ਰੀਟਮੈਂਟ ਕਰਦੇ ਆ, ਪਰ ਪ੍ਰਾਈਵੇਟ ਕਿਤੇ ਵੀ ਟ੍ਰੀਟਮੈਂਟ ਕਰਾਓਗੇ, ਇਹ ਸੱਪ ਦੇ ਉੱਤੇ ਲੱਖ ਰੁਪਏ ਦਾ ਖਰਚਾ। ਇਹ ਮੈਨੂੰ ਵੀ ਲੜੇ ਤਾਂ ਮੈਂ ਵੀ ਟੀਕੇ ਲਵਾਉਣੇ। ਜੇ ਮੈਂ ਵੀ ਥੋੜਾ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ ਤੇ ਮੇਰੀ ਫੋਟੋ ਤੇ ਜੈ ਮਾਲਾ ਪੈ ਦੇਣੀ ਆ। ਪਰ ਅਸੀਂ ਖਿਡਾਰੀ ਬੰਦੇ ਆ, ਜਦੋਂ ਸਾਨੂੰ ਸੱਪ ਬਾਈਟ ਹੁੰਦਾ ਅਸੀਂ ਚੀਰਾ ਬੜੀ ਛੇਤੀ ਦਿੰਦੇ।
ਉਸ ਵੇਲੇ।
ਆਹ ਹੁਣ ਦੇਖੋ ਤੁਸੀਂ, ਟੰਕੇ ਲੱਗੇ ਹੋਏ ਆ। ਇਹ ਮੇਰੇ ਸੱਪ ਇਹਦੇ ਨਾਲ ਦਾ ਹੀ ਕੱਟਿਆ ਸੀ ਤੇ ਸਰਪੰਚ ਸਾਹਿਬ ਗਿਣਤੀ ਦੇ 10 ਸਕਿੰਟ ਨਹੀਂ ਲਾਏ, ਮੈਂ ਚੀਰਾ ਦੇਣ ਲੱਗਿਆ। ਐਡਾ ਫਾਸਟ ਚੀਰਾ ਦਿੱਤਾ, ਇੰਨਾ ਜ਼ਬਰਦਸਤ ਬਲੇਡ ਨਾਲ ਚੀਰਾ ਦਿੱਤਾ ਕਿ ਅਖੀਰ ਮੈਨੂੰ ਟਾਂਕੇ ਲਵਾਉਣੇ ਪਏ।
ਅੱਛਾ।
ਘੱਟ ਤੋਂ ਘੱਟ ਇੱਕ ਕੱਚ ਦਾ, ਸਟੀਲ ਦਾ ਗਲਾਸ ਜਿਹੜਾ ਮੈਂ ਲਹੂ ਦਾ ਆਪਣੇ ਸਰੀਰ ਚੋਂ ਉਹ ਵੇਲੇ ਕੱਢਿਆ ਹੋਣਾ, ਤੇ ਖਸਖਾਸ ਦੇ ਦਾਣੇ ਜਿੰਨਾ ਬੰਦੇ ਦੇ ਅੰਦਰ ਜ਼ਹਿਰ ਜਾਂਦਾ, ਤੇ ਜੇ ਮੌਕੇ ਤੇ ਤੁਸੀਂ ਇੰਨਾ ਬਲੱਡ ਕੱਢਣਾ ਵਾ ਤੇ ਜਾਨ ਬਚ ਜਾਣੀ ਆ।
ਫਿਰ? ਆਹ।
ਪਰ ਕਈ ਲੋਕ ਚੀਰੇ ਨਹੀਂ ਦਿੰਦੇ।
ਨਹੀਂ।
ਇਸ ਕਰਕੇ ਰੱਬ ਦੇ ਗਾੜੀ ਹੱਥ ਪੱਲਾ ਜੋੜਿਆ ਕਰੋ ਕਿ ਇਹ ਚੀਜ਼ਾਂ ਦੇ ਦਰਸ਼ਨ ਹੀ ਨਾ ਹੋਣ।
ਬਸ।
ਸੌ ਹੱਥ ਰਸਾ ਸਿਰੇ ਤੇ ਗੰਢ।
ਚਲੋ।
ਤੇ ਜਿਸ ਬੰਦੇ ਦਾ ਦਿਲ ਨਹੀਂ ਹੈਗਾ, ਉਹ ਬਿਨਾਂ ਜ਼ਹਿਰ ਵਾਲੇ ਸੱਪ ਤੋਂ ਮਰ ਜੂ।
ਤੇ ਤੁਹਾਡੇ ਕੋਲ ਹੂੰ।
ਤੇ ਜਿਸ ਬੰਦੇ ਦਾ ਦਿਲ ਹੈਗਾ, ਉਹਨੂੰ ਸਹੀ ਇਹ ਚੀਜ਼ਾਂ ਦੀ ਜਾਣਕਾਰੀ ਆ, ਉਹਨੂੰ ਇਹ ਚੀਜ਼ਾਂ ਦੀ ਟਾਈਮਿੰਗ ਦਾ ਪਤਾ ਵੀ ਮੈਂ ਕਿੱਦਾਂ ਬਚਣਾ, ਤੇ ਉਹ ਆਪਣੀ ਜਾਨ ਬਚਾ ਸਕਦਾ।
ਤੇ ਤੁਸੀਂ ਦੇਸੀ ਦਵਾਈ ਆਪਣਾ ਦਿੰਦੇ ਜਾਂ ਨਾਲ ਦੀ?
ਭਾਜੀ, ਬੜੇ ਲੋਕ ਸੱਪ ਲੜੇ ਵਾਲੇ ਬਚਾਏ ਆ ਜ਼ਿੰਦਗੀ ਦੇ ਵਿੱਚ।
ਅੱਛਾ। ਪਰ ਇਹ ਸੱਪ ਦੀ ਨਹੀਂ ਚੱਲਦੀ ਕੋਈ ਦਵਾਈ?
ਇਹ ਸੱਪ ਪੰਜਾਬ ਦੇ ਦੋ ਸੱਪ ਇੰਨੇ ਆ ਇਦਾਂ ਦੇ ਆ ਕਿ ਬਹੁਤ ਜ਼ਹਿਰੀਲੇ ਆ।
ਅੱਛਾ।
ਰੋਜ਼ ਹੀ ਕੋਈ ਨਾ ਕੋਈ ਸੱਪ ਲੜੇ ਵਾਲਾ ਹੁੰਦਾ।
ਆਉਂਦਾ।
ਜੇ ਕਿਸੇ ਨੂੰ ਡਾਕਟਰ ਦੀ ਲੋੜ ਆ, ਸਰਪੰਚ ਸਾਹਿਬ ਉਹਨਾਂ ਦੀ ਹੈਲਪ ਕੀਤੀ, ਉਹਨੂੰ ਡਾਕਟਰਾਂ ਕੋਲ ਖੜਿਆ।
ਅਰੇ।
ਜੇ ਕਿਸੇ ਨੂੰ ਨਾਰਮਲ ਜ਼ਹਿਰ ਵਾਲਾ ਕੱਟਿਆ ਤਾਂ ਉਹਨੂੰ ਆਪ ਵੀ ਠੀਕ ਕੀਤਾ। ਸਭ ਤੋਂ ਵੱਡੀ ਗੱਲ ਆ, ਸੱਪ ਲੜਨਾ, ਇਲਾਜ ਕਰਨਾ ਆਪਣਾ ਮਕਸਦ ਨਹੀਂ ਆ। ਆਪਣਾ ਮਕਸਦ ਆ ਉਸ ਬੰਦੇ ਨੂੰ ਸਿੱਧੇ ਰਾਹ ਪਾਉਣਾ।
ਸਿੱਧੇ ਬਚਾਉਣਾ।
ਹੁਣ ਕਈਆਂ ਨੂੰ ਸੱਪ ਬਿਨਾਂ ਜ਼ਹਿਰ ਦੇ ਲੜਿਆ ਹੁੰਦਾ, ਲੋਕੀ ਉਹਨਾਂ ਨੂੰ ਵੀ ਡਰਾ ਡਰਾਈ ਜਾਂਦੇ ਆ।
ਹੂੰ।
ਡਰਾਉਣ 'ਚ ਤੇ ਸਮਝਾਉਣ 'ਚ ਬੜਾ ਫਰਕ ਆ।
ਬੜਾ ਫਰਕ ਹੈ।
ਪਰ ਮੈਂ ਹੁਣ ਸਾਰਿਆਂ ਨੂੰ ਸਮਝਾਇਆ, ਇੱਕ ਬੰਦੇ ਦਾ ਜੀ ਕਰਦਾ ਮੇਰੀ ਦੁਕਾਨਦਾਰੀ ਖਰਾਬ ਹੋਏ, ਪਰ ਮੈਂ ਬੋਲਦਾ ਨਾ ਸੱਚ। ਪਰ ਮੈਂ 4-5 ਹਜ਼ਾਰ ਵੀਡੀਓ ਨੈਟ ਤੇ ਪਾਈ, ਲੋਕਾਂ ਨੇ ਕਾਮਯਾਬੀ ਨਹੀਂ ਦਿੱਤੀ। ਫਿਰ ਕਿਹੜੇ ਲੋਕਾਂ ਦੀ ਸਪੋਰਟ
ਨਹੀਂ ਨਹੀਂ, ਅਸੀਂ ਵੀਡੀਓ ਤੁਹਾਡੀ ਵੇਖਦੇ ਉਸ ਤਰ੍ਹਾਂ ਤੇ
ਸੋਸ਼ਲ ਮੀਡੀਆ ਦੇ ਲੋਕ ਮਸ਼ਹੂਰ ਹੀ ਮਾੜੇ ਬੰਦੇ ਨੂੰ ਕਰਦੇ ਆ ਯਾਰ।
ਤੁਹਾਡਾ ਵੀਡੀਓ YouTube ਤੇ ਕਿਹੜਾ ਚੈਨਲ ਆ?
ਮੈਂ ਦੱਸਦਾ ਜੀ, ਮੇਰੀ ਇੰਸਟਾ ਦੀ ਆਈਡੀ ਹੈਗੀ ਆ ਪੰਜਾਬੀ ਸੱਪਾਂ ਵਾਲਾ, ਛੋਟੇ ਛੋਟੇ ਸ਼ਾਰਟ ਵੇਖਣ ਲਈ। ਬਾਕੀ ਜ਼ਿਆਦਾ ਗੱਲਾਂ ਨੂੰ।